ਇੱਕ ਰਾਜਾ ਹਰੀ ਚੰਦ ਸੀ। ਉਸਦੇ ਘਰ ਜੋ ਰਾਣੀ ਸੀ, ਉਸਦਾ ਨਾਂ ਤ੍ਰਿਲੋਚਨ ਰਾਣੀ। ਉਸਨੂੰ ਬਚਪਨ ਵਿੱਚ ਕੁਝ ਨੇਕ ਪੁਰਸ਼ਾਂ ਦੇ ਬਚਨ ਸੁਣਨ ਦੀ ਲਗਨ ਸੀ। ਛੋਟੇ ਜਿਹੇ ਰਾਜ ਵਾਲੀ ਧਾਰਮਣ ਰਾਣੀ ਵਿਆਹ ਦੇ ਪਿੱਛੋਂ ਵੀ ਪੂਜਾ ਪਾਠ ਵੱਲ ਲੱਗੀ ਰਿਹਾ ਕਰਦੀ ਸੀ। ਰਾਜ ਭਵਨ ਦੇ ਨੇੜੇ ਕੋਈ ਭਜਨ ਮੰਡਲੀ ਆ ਗਈ। ਉਹ ਹਰੀ ਕੀਰਤਨ ਕਰਨ ਲੱਗੀ। ਸਾਰੀ ਰਾਤ ਕੀਰਤਨ ਹੁੰਦਾ ਰਹਿਣ ਲੱਗਿਆ। ਰਾਣੀ ਨੂੰ ਪਤਾ ਲੱਗਿਆ, ਉਹ ਵੀ ਸਤਸੰਗ ਕਰਨ ਲਈ ਚਲੀ ਜਾਣ ਲੱਗੀ। ਉਸ ਦਾ ਨੇਮ ਸੀ, ਪਰਮਾਤਮਾ ਦਾ ਨਾਮ ਉਸ ਦਾ ਜੀਵਨ ਆਸਰਾ ਸੀ। ਉਹ ਨਿਰਭੈਤਾ ਨਾਲ ਨੇਕ ਰਾਹ ਜਾਇਆ ਕਰਦੀ ਸੀ। ਭਾਈ ਗੁਰਦਾਸ ਜੀ ਦੇ ਬਚਨ ਅਨੁਸਾਰ ਇੱਕ ਦਿਨ ਤ੍ਰਿਲੋਚਨ ਰਾਣੀ ਜਦੋਂ ਗਈ ਤਾਂ ਪਿੱਛੋਂ ਰਾਜੇ ਨੂੰ ਕਿਤੇ ਜਾਗ ਆ ਗਈ। ਰਾਜਾ ਸਤਸੰਗੀ ਨਹੀਂ ਸੀ। ਉਹ ਆਪਣੇ ਰਾਜ ਕਾਜ ਵਿੱਚ ਰਹਿੰਦਾ ਤੇ ਧਰਮ ਕਰਮ ਵੱਲ ਧਿਆਨ ਦੇਣ ਦੀ ਥਾਂ ਰੰਗ ਰਲੀਆਂ ਮਾਣਦਾ। ਐਸਾ ਪੁਰਸ਼ ਸਦਾ ਹੀ ਸ਼ੱਕੀ ਸੁਭਾਅ ਦਾ ਹੁੰਦਾ ਹੈ, ਕਿਉਂਕਿ ਆਪ ਨੇਕ ਨਹੀਂ ਹੁੰਦਾ। ਤ੍ਰਿਲੋਚਨ ਰਾਣੀ ਜਿੰਨੀ ਨੇਕ ਸੀ, ਧਰਮਣ ਸੀ, ਉਨੀ ਹੀ ਰੂਪਵਤੀ ਸੀ, ਚੰਗਾ ਸੁੰਦਰ ਸੀ। ਭਗਵਾਨ ਨੇ ਉਸ ਨੂੰ ਸਾਰੇ ਸੁੱਖ ਦਿੱਤੇ ਸਨ। ਉਹ ਸ਼ਾਂਤੀ ਨਾਲ ਦਿਨ ਕੱਟ ਰਹੀ ਸੀ। ਜਦੋਂ ਰਾਜਾ ਜਾਗਿਆ ਤਾਂ ਕੀ ਦੇਖਦਾ ਹੈ ਕਿ ਰਾਣੀ ਦੀ ਸੇਜ ਖਾਲੀ ਹੈ। ਉਹ ਕਿੱਧਰ ਗਈ? ਰਾਜੇ ਦੇ ਮਨ ਵਿੱਚ ਹੈਰਾਨੀ ਹੋਈ। ਉਸ ਨੇ ਉੱਠ ਕੇ ਦੇਖਿਆ, ਪਰ ਰਾਣੀ ਕਿਤੇ ਨਾ ਲੱਭੀ। ਰਾਜ ਭਵਨ ਦੇ ਪਹਿਰੇਦਾਰਾਂ ਨੂੰ ਪੁੱਛਿਆ ਤਾਂ ਉਹਨਾਂ ਕੁਝ ਵੀ ਨਾ ਦੱਸਿਆ, ਕਿਉਂਕਿ ਜਦੋਂ ਰਾਣੀ ਜਾਂਦੀ ਸੀ ਤਦੋਂ ਉਹਨਾਂ ਨੂੰ ਨੀਂਦ ਆ ਜਾਇਆ ਕਰਦੀ ਸੀ। ਉਹ ਰਾਣੀ ਨੂੰ ਨਹੀਂ ਦੇਖਦੇ ਸਨ। ਐਸੀ ਭਗਵਾਨ ਦੀ ਲੀਲਾ ਸੀ। ਰਾਜਾ ਚੁੱਪ ਰਿਹਾ। ਉਸਨੇ ਆਈ ਰਾਣੀ ਨੂੰ ਨਾ ਪੁੱਛਿਆ, ਪਰ ਅਗਲੀ ਰਾਤ ਉਸ ਨੂੰ ਨੀਂਦ ਨਾ ਆਈ। ਉਹ ਜਾਗਦਾ ਰਿਹਾ ਤੇ ਉਸਨੇ ਤਾਕ ਰੱਖੀ ਕਿ ਜਦੋਂ ਰਾਣੀ ਉੱਠ ਕੇ ਜਾਂਦੀ ਹੈ, ਪਰ ਰਾਣੀ ਆਪਣੇ ਨੇਮ ਅਨੁਸਾਰ ਸੌਂ ਗਈ। ਜਦੋਂ ਅੰਮ੍ਰਿਤ ਵੇਲੇ ਸਤਸੰਗ ਦਾ ਵੇਲਾ ਆਇਆ, ਭਾਵ ਅੱਧੀ ਰਾਤ ਬੀਤੀ, ਤਾਂ ਰਾਣੀ ਉੱਠੀ, ਇਸ਼ਨਾਨ ਕੀਤਾ, ਸਧਾਰਨ ਭਗਤੀ ਭਾਵ ਵਾਲੇ ਬਸਤਰ ਪਾਏ ਤੇ ਆਪਣੇ ਸਤਸੰਗ ਵੱਲ ਚੱਲ ਪਈ। ਰਾਜਾ ਅਸਲ ਵਿੱਚ ਸੁੱਤਾ ਨਹੀਂ ਸੀ, ਉਹ ਤਾਂ ਘੇਸ ਮਾਰ ਕੇ ਪਿਆ ਸੀ। ਜਦੋਂ ਤਾਰਾ ਰਾਣੀ ਤੁਰੀ ਤਾਂ ਉਹ ਪਿੱਛੇ ਤੁਰਿਆ ਗਿਆ। ਰਾਣੀ ਸਤਸੰਗ ਵਿੱਚ ਜਾ ਬੈਠੀ। ਅੱਗੇ ਹਰੀ ਕੀਰਤਨ ਹੋ ਰਿਹਾ ਸੀ। ਸਵਰਗੀ ਜੋੜਿਆਂ ਵਾਂਗ ਸਭ ਅੰਦਰ ਅੰਤਰ ਧਿਆਨ ਹੋਏ ਹੋਏ ਬਿਰਾਜਮਾਨ ਸਨ। ਪਰਮ ਸ਼ਾਂਤੀ ਤੇ ਪਿਆਰ ਵਾਤਾਵਰਣ ਸੀ। ਰਾਜਾ ਹਰੀ ਚੰਦ ਪਹਿਲਾਂ ਤਾਂ ਕੁਝ ਚਿਰ ਖਲੋਤਾ ਸੋਚਦਾ ਰਿਹਾ, ਫਿਰ ਰਾਣੀ ਦੀ ਇੱਕ ਖਣਾ ਚੁੱਕ ਕੇ ਆਪਣੇ ਰਾਜ ਭਵਨ ਨੂੰ ਆ ਗਿਆ। ਆ ਕੇ ਆਰਾਮ ਨਾਲ ਆਪਣੀ ਸੇਜ ਉੱਤੇ ਸੌਂ ਗਿਆ। ਉਸ ਨੂੰ ਦੀਨ ਦੁਨੀ ਦਾ ਕੋਈ ਖਿਆਲ ਨਹੀਂ ਸੀ। ਉਹ ਤਾਂ ਰਾਜ ਕਾਜ, ਰੰਗ ਰਾਂਗ ਤੇ ਮਾਇਆ ਦਾ ਪੁਤਲਾ ਸੀ। ਸੁੱਤਾ ਹੋਇਆ ਉਹ ਉਸ ਦਿਨ ਕਈ ਸੁਪਨੇ ਦੇਖਦਾ ਰਿਹਾ। ਸਤਸੰਗ ਸਮਾਪਤ ਹੋਈ, ਭੋਗ ਪੈ ਗਿਆ। ਜਦੋਂ ਰਾਣੀ ਬਾਹਰ ਹੋ ਕੇ ਆਪਣੀਆਂ ਖਣਾਵਾਂ ਪਾਉਣ ਲੱਗੀ ਤਾਂ ਖਣਾ ਇੱਕੋ ਸੀ। ਇੱਕ ਖਣਾ ਨੂੰ ਦੇਖ ਕੇ ਰਾਣੀ ਕੁਝ ਹੈਰਾਨ ਹੋਈ ਕਿ ਖੇਡ ਕੀ ਵਰਤੀ, ਇੱਕ ਖਣਾ ਕਿਸ ਨੇ ਚੋਰੀ ਕੀਤੀ। ਉਸ ਵੇਲੇ ਸਤਸੰਗੀਆਂ ਨੂੰ ਵੀ ਪਤਾ ਲੱਗ ਗਿਆ। ਸੰਗਤ ਨੇ ਅਰਦਾਸ ਕੀਤੀ ਕਿ ਹੇ ਪਾਰਬ੍ਰਹਮ, ਤੇਰਾ ਜਸ ਕਰਦਿਆਂ ਰਾਣੀ ਦੀ ਖਣਾ ਦਾ ਚਲੇ ਜਾਣਾ ਭੈ ਦਾ ਕਾਰਨ ਹੈ। ਤੇਰਾ ਜਸ ਕਿਵੇਂ ਪ੍ਰਗਟ ਹੋਵੇਗਾ? ਆਪਣਾ ਕੋਈ ਕੌਤਕ ਦਿਖਾਓ। ਰਾਣੀ ਨੇ ਰਾਜ ਭਵਨ ਨੂੰ ਜਾਣਾ ਹੈ। ਸੰਗਤ ਨੇ ਐਸੀ ਅਰਦਾਸ ਕੀਤੀ ਕਿ ਉਸ ਵੇਲੇ ਖਣਾ ਦੇ ਨਾਲ ਉਹੀਓ ਪੁਰਾਣੀ ਖਣਾ ਜੁੜ ਗਈ। ਰਾਣੀ ਤਾਰਾ ਨੇ ਖਣਾਵਾਂ ਦੀ ਜੋੜੀ ਪੈਰੀਂ ਪਾਈ ਤੇ ਆਪਣੇ ਰਾਜ ਭਵਨ ਵਿੱਚ ਆਈ। ਜਦੋਂ ਆਪਣੇ ਕਮਰੇ ਵਿੱਚ ਗਈ ਤਾਂ ਰਾਜੇ ਨੇ ਪੁੱਛਿਆ, ਰਾਣੀ, ਤੁਸਾਂ ਦੀਆਂ ਖਣਾਵਾਂ ਕਿੱਥੇ ਹਨ? ਰਾਣੀ ਬੋਲਦੀ, ਹੇ ਨਾਥ, ਮੇਰੀਆਂ ਖਣਾਵਾਂ ਮੇਰੀ ਪੈਰੀਂ ਹਨ। ਕੀ ਗੱਲ, ਅੱਜ ਤੁਸਾਂ ਇਹ ਪੁੱਛਣ ਦੀ ਖੇਚਲ ਕੀਤੀ? ਤਾਰਾ ਰਾਣੀ ਨੇ ਉੱਤਰ ਦਿੱਤਾ, ਕਿੱਥੇ ਹਨ? ਰਾਜੇ ਨੇ ਪੁੱਛਿਆ, ਦਾਸੀ ਦੇ ਪੈਰੀਂ।
ਰਾਜੇ ਹਰੀ ਚੰਦ ਨੇ ਦੇਖਿਆ, ਦੋਵੇਂ ਖੜਾਵਾਂ ਇੱਕੋ ਜਿਹੀਆਂ ਸਨ, ਇੱਕੋ ਜਿਹੀਆਂ ਘਸੀਆਂ। ਉਸ ਨੂੰ ਹੈਰਾਨੀ ਹੋਈ ਤੇ ਉਸਨੇ ਕਾਹਲੀ ਨਾਲ ਚੁੱਕ ਕੇ ਲਿਆਂਦੀ ਖੜਾਵ ਦੇਖਣੀ ਚਾਹੀ, ਪਰ ਉਹ ਖੜਾਵ ਉੱਥੇ ਹੀ ਨਹੀਂ ਸੀ। ਇਸ ਤਰ੍ਹਾਂ ਦੇ ਕੌਤਕ ਨਾਲ ਰਾਜੇ ਨੂੰ ਬੜੀ ਹੈਰਾਨੀ ਹੋਈ। ਰਾਣੀ ਉਹ ਗੱਲ ਸਾਰੀ ਸਮਝ ਗਈ ਕਿ ਰਾਜਾ ਪਿੱਛੋਂ ਜਾਗਿਆ ਹੋਵੇਗਾ ਤੇ ਸ਼ੱਕ ਪੈਣ ਤੇ ਮੇਰੇ ਪਿੱਛੇ ਲੱਗ ਤੁਰਿਆ, ਪਰ ਸਤਸੰਗਤ ਦੇ ਕਾਰਨ ਦਾਸੀ ਦੀ ਇੱਜ਼ਤ ਰਹਿ ਗਈ। ਪਾਰਬ੍ਰਹਮ ਪਰਮੇਸ਼ਰ ਬੜਾ ਦਿਆਲੂ ਤੇ ਲੀਲਾ ਕਰਨ ਵਾਲਾ ਹੈ, ਕੋਈ ਉਸ ਦਾ ਪਰਵਾਰ ਨਹੀਂ ਲੈ ਸਕਦਾ। ਰਾਣੀ ਨੇ ਪ੍ਰਗਟ ਤੌਰ ਤੇ ਪੁੱਛਿਆ, ਹੇ ਨਾਥ, ਹੇ ਪ੍ਰਭੂ, ਹੇ ਸੁਆਮੀ, ਹੁਣ ਤਾਂ ਆਪ ਦੇ ਮਨ ਨੂੰ ਭਰੋਸਾ ਹੋ ਗਿਆ ਕਿ ਅੱਧੀ ਰਾਤ ਉੱਠ ਕੇ ਕਿੱਥੇ ਜਾਂਦੀ ਹਾਂ। ਮੈਂ ਪ੍ਰਭੂ ਦੀ ਭਗਤੀ ਕਰਦੀ ਹਾਂ। ਭਗਤੀ ਹੀ ਜੀਵਨ ਦਾ ਨਿਸ਼ਾਨਾ ਹੈ। ਇਸ ਮਾਇਆਵਾਦੀ ਜਗਤ ਵਿੱਚ ਹੋਰ ਹੈ ਵੀ ਕੀ? ਕਿਆ ਚੰਗਾ ਹੋਏ ਕਿ ਆਪ ਵੀ ਚੱਲਿਆ ਕਰੋ, ਸਤਸੰਗ ਵਿੱਚ ਬੈਠ ਕੇ ਬੜੀ ਭਰ ਮਨ ਨੂੰ ਸ਼ਾਂਤੀ ਕਰ ਲਿਆ ਕਰੋ। ਰਾਜ ਕਾਜ ਤਾਂ ਹੁੰਦੇ ਹੀ ਰਹਿੰਦੇ ਹਨ। ਰਾਜੇ ਹਰੀ ਚੰਦ ਨੇ ਤਾਰਾ ਰਾਣੀ ਕੋਲੋਂ ਖਿਮਾ ਮੰਗੀ ਤੇ ਸਤਸੰਗਤ ਵਿੱਚ ਜਾਣ ਦੀ ਖੁੱਲ੍ਹ ਦੇ ਦਿੱਤੀ। ਉਹ ਆਪ ਵੀ ਭਗਤੀ ਮਾਰਗ ਤੇ ਚੱਲ ਪਿਆ। ਉਹ ਆਪ ਵੀ ਭਗਤੀ ਮਾਰਗ ਤੇ ਚੱਲ ਪਿਆ। ਜਦੋਂ ਰਾਜੇ ਹਰੀ ਸਿੰਘ ਰਾਜੇ ਨੂੰ ਪਤਾ ਚੱਲਿਆ ਤਾਂ ਉਹਨੇ ਗੁੱਸਾ ਵੀ ਪ੍ਰਗਟ ਕੀਤਾ, ਮਗਰ ਜਦੋਂ ਸੱਚ ਦਾ ਉਹਨੂੰ ਪਤਾ ਚੱਲਿਆ ਕਿ ਇਹ ਪਰਮਾਤਮਾ ਅਕਾਲ ਪੁਰਖ ਦੀ ਬੰਦਨਾ ਕਰਦੀ ਹੈ, ਉਹਨੂੰ ਯਾਦ ਕਰਦੀ ਹੈ, ਤਾਂ ਉਹਨੇ ਮਾਫ ਕਰ ਦਿੱਤਾ। ਸੋ ਇਹ ਅੱਜ ਰਾਜਾ ਹਰੀ ਚੰਦ ਜੀ ਦੀ ਸਾਖੀ। ਬਹੁਤ ਬਹੁਤ ਧੰਨਵਾਦ ਆਪ ਜੀ ਸੰਗਤਾਂ ਦਾ। ਸੋ ਆਪ ਜੀ ਵੱਧ ਚੜ੍ਹ ਕੇ ਨਿਤਨੇਮ ਦੀ ਹਾਜ਼ਰੀ ਭਰਦੇ ਹੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਸੋ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਨੀ। ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।